ਔਰ ਜਿਵੇਂ ਅੱਜ ਇਹ ਜਥੇਬੰਦੀਆਂ ਨੇ ਇਕੱਠੇ ਹੋਣ ਲਈ ਮੀਟਿੰਗ ਕੀਤੀ ਆ ਤੇ ਇਕੱਠੇ ਹੋਣ ਦਾ ਸੰਕੇਤ ਦਿੱਤਾ, ਲਾਜ਼ਮੀ ਤੌਰ ਤੇ ਹੁਣ ਜਿਹੜੀ ਸਰਕਾਰ ਆ ਉਹਨੂੰ ਭਾਜੜਾਂ ਪੈਣਗੀਆਂ, ਬਹੁਤ ਵੱਡੀ ਚੁਣੌਤੀ ਇਹ ਬਣਨਗੇ। ਲੋਕ ਵੀ ਇਹੀ ਚਾਹੁੰਦੇ ਸੀ ਵੀ ਇਹ ਇਕੱਠੇ ਹੋ ਜਾਣ। ਅੱਜ ਇਕੱਠੇ ਹੋਣ ਦਾ ਇੱਕ ਤਰ੍ਹਾਂ ਨਾਲ ਉਹਨਾਂ ਨੇ ਸੰਕੇਤ ਦੇਤਾ।
ਡਾਕਟਰ ਸਾਹਿਬ, ਸੰਯੁਕਤ ਕਿਸਾਨ ਮੋਰਚਾ ਦੀਆਂ ਜਥੇਬੰਦੀਆਂ ਅਤੇ ਖਨੌਰੀ ਬਾਰਡਰ ਦੀ ਜਥੇਬੰਦੀਆਂ, ਅੱਜ ਉਹਨਾਂ ਵਿੱਚ ਮੀਟਿੰਗ ਹੋਈ ਹੈ ਤੇ ਕੀ ਹੋਈ ਆ?
ਦੇਖੋ ਪ੍ਰਦੀਪ, ਅੱਜ ਇਹ ਮੀਟਿੰਗ ਪਟਿਆਲਾ ਦੇ ਵਿੱਚ ਹੋਈ ਆ ਸਾਂਝੀ।
ਹਾਂਜੀ।
ਪਿਛਲੇ ਦਿਨਾਂ ਤੋਂ ਇਹ ਵੱਡਾ ਰੌਲਾ ਪੈ ਰਿਹਾ ਸੀ ਵੀ ਇਹ ਇਕੱਠੇ ਕਿਉਂ ਨਹੀਂ ਹੁੰਦੇ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੁਝ ਜਥੇਬੰਦੀਆਂ ਲੜ ਰਹੀਆਂ ਨੇ ਔਰ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਆਪਣੀ ਲੜਾਈ ਅਲੱਗ ਤਰੀਕੇ ਨਾਲ ਲੜ ਰਹੀਆਂ ਨੇ, ਇਕੱਠੇ ਕਿਉਂ ਨਹੀਂ ਹੋ ਰਹੇ?
ਹਾਂਜੀ।
ਡੱਲੇਵਾਲ ਮਰਨ ਵਰਤ ਤੇ ਆ, ਸ਼ੰਭੂ ਬਾਰਡਰ ਤੋਂ ਜਿਹੜੇ ਮਰਜੀਵੜਿਆਂ ਦੇ ਰੂਪ 'ਚ ਦਿੱਲੀ ਨੂੰ ਵੱਧ ਰਹੇ ਆ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ। ਤਾਂ ਅੱਜ ਫਿਰ ਉਹਨਾਂ ਦੇ ਵਿੱਚ ਹੋਈ ਆ ਮੀਟਿੰਗ ਪਟਿਆਲੇ ਦੇ ਵਿੱਚ।
ਹਾਂਜੀ।
ਔਰ ਉਸ ਮੀਟਿੰਗ ਨੇ ਇੱਕ ਨਵਾਂ ਮੁੱਢ ਬੰਨਿਆ। ਕੀ ਨਿਕਲ ਕੇ ਆਇਆ, ਮੈਂ ਪੂਰੀ ਗੱਲ ਆਪਾਂ ਦਰਸ਼ਕਾਂ ਨੂੰ ਦੱਸਦੇ ਹਾਂ। ਦੇਖੋ, ਪਹਿਲੀ ਗੱਲ ਤਾਂ ਵੀ ਇਹ ਅੱਡੋ ਅੱਡ ਹੋਏ ਕਿਉਂ ਸੀ, ਫਿਰ ਅੱਜ ਮੀਟਿੰਗ 'ਚ ਹੋਇਆ ਕੀ ਆ, ਆਉਣ ਵਾਲੇ ਦਿਨਾਂ 'ਚ ਇਕੱਠੇ ਹੋਣਗੇ ਕਿ ਨਹੀਂ ਹੋਣਗੇ।
ਹਾਂਜੀ।
ਤਿੰਨ ਗੱਲਾਂ ਨੇ। ਅੱਡੋ ਅੱਡ ਹੋਏ ਸੀ ਤਾਂ ਕਿਉਂਕਿ ਜਦੋਂ ਦਿੱਲੀ ਮੋਰਚਾ ਚੱਲਿਆ, ਉਹ ਲੰਬਾ ਮੋਰਚਾ ਚੱਲਿਆ, ਜਥੇਬੰਦੀਆਂ ਉਹ 'ਚ ਜ਼ਿਆਦਾ ਸੀ, ਤਾਂ ਲਾਜ਼ਮੀ ਉਹਦੇ ਵਿੱਚ ਕਈ ਗਲਤੀਆਂ, ਕਈ ਗੜਬੜਾਂ, ਕਈ ਉਲੰਘਣਾਵਾਂ ਹੋਈਆਂ।
ਹਾਂਜੀ। ਹਾਂਜੀ।
ਜਦੋਂ ਜਿੱਤ ਕੇ ਪੰਜਾਬ ਆ ਗਏ ਤਾਂ ਉਸ ਵਕਤ ਇੱਕ ਵਾਰਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਸੀਗਾ, ਇਹਦੇ ਵਿੱਚ ਦਰਾਰ ਆਈ। ਕੁਝ ਜਥੇਬੰਦੀਆਂ ਤਾਂ ਵੋਟਾਂ 'ਚ ਚਲੀਆਂ ਗਈਆਂ ਸੀ, ਇਲੈਕਸ਼ਨ ਲੜਨ ਲੱਗ ਪਈਆਂ, ਕੁਝ ਜਿਹੜੀਆਂ ਹੋਰ ਮੁੱਦਿਆਂ ਤੇ ਉਹ ਪਾਸੇ ਹੋ ਗਈਆਂ, ਤਿੰਨ ਧਿਰਾਂ ਜੀਆਂ ਕੇਰਾਂ ਬਣ ਗਈਆਂ।
ਹਾਂਜੀ।
ਉਸ ਤੋਂ ਬਾਅਦ ਫਿਰ ਚੰਗੇ ਤੇ ਸਿਆਣਿਆਂ ਨੇ ਇਹ ਕੋਸ਼ਿਸ਼ ਕੀਤੀ ਵੀ ਜੇ ਆਪਾਂ ਅੱਡੋ ਪਾਟੀ ਰਵਾਂਗੇ ਤਾਂ ਕੁਝ ਨਹੀਂ ਬਣਨਾ, ਸਰਕਾਰਾਂ ਉੱਤੇ ਚੜ ਜਾਣਗੀਆਂ, ਸਰਕਾਰਾਂ ਦੱਬ ਲੈਣਗੀਆਂ,
ਵੀ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਗੀਆਂ ਪੂਰੀਆਂ ਨਹੀਂ ਹੋਣਗੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ।
ਹਾਂ ਬਿਲਕੁਲ। ਤਾਂ ਇਸ ਕਰਕੇ ਉਹਨਾਂ ਨੇ ਫਿਰ ਏਕਤਾ ਦਾ ਯਤਨ ਕੀਤਾ, ਤਾਂ ਫਿਰ ਉਹ ਸਾਰੇ ਇਕੱਠੇ ਹੋ ਗਏ। ਰਹਿ ਗਏ ਬਾਹਰ ਜਿਹੜੀ ਪੰਧੇਰ ਸਾਹਿਬ ਹੋਰਾਂ ਦੀ ਜਥੇਬੰਦੀ, ਸਰਵਣ ਸਿੰਘ ਪੰਧੇਰ ਹੋਰਾਂ ਦੀ, ਸਰਜੀਤ ਸਿੰਘ ਫੂਲ ਹੋਰਾਂ ਦੀ ਜਥੇਬੰਦੀ ਔਰ ਡੱਲੇਵਾਲ ਸਾਹਿਬ ਹੋਰਾਂ ਦੀ ਜਥੇਬੰਦੀ, ਇਹ ਬਾਹਰ ਰਹਿ ਗਏ। ਦੂਜੇ ਇਕੱਠੇ ਹੋ ਗਏ। ਉਹਨਾਂ ਨੇ ਪਾਸੇ ਤੋਂ ਆਪਦੇ ਅਲੱਗ ਜਥੇਬੰਦੀਆਂ ਦੇ ਫੋਰਮ ਬਣਾ ਲਏ।
ਹਾਂਜੀ।
ਹੁਣ ਜਦੋਂ ਉਹ ਲੜਾਈ ਲੜ ਰਹੇ ਨੇ, ਉੱਥੇ ਬੜਾ ਫਸਿਆ ਪਿਆ ਕੰਮ, ਡੱਲੇਵਾਲ ਸਾਹਿਬ ਦੀ ਹਾਲਤ ਨਾਜ਼ੁਕ ਹੋਈ ਪਈ ਆ। ਤਾਂ ਅੱਜ ਪਟਿਆਲਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਆ।
ਹਾਂਜੀ।
ਇਹ ਮੀਟਿੰਗ ਤਾਂ ਹੋਈ ਕਿਉਂਕਿ ਸ਼ੰਭੂ ਬਾਰਡਰ ਤੋਂ ਪਿਛਲੇ ਦਿਨੀ ਸਰਵਣ ਸਿੰਘ ਪੰਧੇਰ ਹੋਰਾਂ ਨੇ ਇੱਕ ਚਿੱਠੀ ਭੇਜੀ ਸੀ ਐਸਕੇਐਮ ਨੂੰ, ਸੰਯੁਕਤ ਮੋਰਚੇ ਨੂੰ, ਵੀ ਆਓ ਆਪਾਂ ਸਾਡੀ ਹਮਾਇਤ ਤੇ ਆਓ ਜਾਂ ਆਪਾਂ ਇਕੱਠੇ ਹੋਈਏ।
ਹਾਂਜੀ। ਹਾਂਜੀ।
ਤਾਂ ਉਸ ਤੋਂ ਬਾਅਦ ਉਹਨਾਂ ਜਥੇਬੰਦੀਆਂ ਨੇ ਆਪਣੀ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ ਔਰ ਉਹਨਾਂ ਨੇ ਇਹ ਨਤੀਜਾ ਕੱਢਿਆ ਵੀ ਬਿਨਾਂ ਪਿਛਲੀਆਂ ਗਲਤੀਆਂ ਦੀ ਪੜਚੋਲ ਕਰਿਆ ਜਾਂ ਐਵੇਂ ਹੀ ਮਤਲਬ ਕੋਈ ਗੱਲ ਕੀਤਿਆਂ ਬਿਨਾਂ ਅਸੀਂ ਇਕੱਠੇ ਨਹੀਂ ਹੋ ਸਕਦੇ।
ਹਾਂਜੀ।
ਅਸੀਂ ਪਹਿਲਾਂ ਕਰਾਂਗੇ ਮੀਟਿੰਗ, ਮੀਟਿੰਗ ਕਰਕੇ ਕਰਾਂਗੇ ਵਿਚਾਰ, ਫਿਰ ਪਤਾ ਲੱਗੂ ਵੀ ਇਕੱਠੇ ਹੋ ਸਕਦੇ ਕਿ ਨਹੀਂ। ਕਿਉਂਕਿ ਇਕੱਠੇ ਹੋਣ ਦੇ ਵਿੱਚ ਵੱਖ-ਵੱਖ ਜਿਹੜੀਆਂ ਵਿਚਾਰਧਾਰਾ ਨੇ, ਵੱਖ-ਵੱਖ ਜਿਹੜੀਆਂ ਸੋਚਾਂ ਨੇ, ਵੱਖ-ਵੱਖ ਲੜਨ ਦੇ ਤਰੀਕੇ ਨੇ, ਉਹ ਪ੍ਰੋਬਲਮ ਬਣਦੇ ਆ। ਜਥੇਬੰਦੀਆਂ ਅਲੱਗ-ਅਲੱਗ ਹੈ ਨਹੀਂ ਇਸੇ ਕਰਕੇ, ਕਿਉਂਕਿ ਸੋਚ, ਵਿਚਾਰਧਾਰਾ, ਸਿਧਾਂਤ, ਲੜਨ ਦੇ ਤਰੀਕੇ ਅਲੱਗ-ਅਲੱਗ ਨੇ। ਤੇ ਫਿਰ ਅੱਜ ਉਹਨਾਂ ਦੀ ਮੀਟਿੰਗ ਹੋਈ ਪਟਿਆਲਾ 'ਚ, ਉਹਦੇ ਵਿੱਚ ਕਾਫੀ ਵਧੀਆ ਰਿਜ਼ਲਟ ਨਿਕਲਿਆ। ਮੀਟਿੰਗ ਦੇ ਵਿੱਚ ਇਧਰੋਂ ਐਸਕੇਐਮ ਵੱਲੋਂ ਡਾਕਟਰ ਦਰਸ਼ਨਪਾਲ, ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ ਤੇ 6 ਬੰਦੇ ਮਤਲਬ ਇਹ ਗਏ ਸੀ। ਉਧਰੋਂ ਸ਼ੰਭੂ ਬਾਰਡਰ ਤੋਂ ਸਰਵਣ ਸਿੰਘ ਪੰਧੇਰ, ਬਲਦੇਵ ਸਿੰਘ ਜੀਰਾ ਤੇ ਜਿਹੜੇ ਜਸਵਿੰਦਰ ਸਿੰਘ ਸੋਮਾ ਤੇ ਜਿਹੜੇ ਮਨਜੀਤ ਰਾਏ ਹੋਰੀ ਉਧਰੋਂ ਆਏ, ਬੈਠੇ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਬਾਹਰ ਆ ਕੇ ਪ੍ਰੈਸ ਦੇ ਵਿੱਚ ਇਹ ਦੱਸਿਆ ਬਈ ਬਹੁਤ ਵਧੀਆ ਗੱਲਾਂ ਹੋਈਆਂ ਨੇ, ਬੜੀ ਵਧੀਆ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਉਹਦੇ ਵਿੱਚੋਂ ਇੱਕ ਵੱਡੀ ਸੰਭਾਵਨਾ ਬਣ ਗਈ ਆ ਵੀ ਆਉਣ ਵਾਲੇ ਦਿਨਾਂ 'ਚ ਇਹ ਇਕੱਠੇ ਹੋ ਜਾਣਗੇ। ਇਹੀ ਗੱਲ ਉਹਨਾਂ ਨੇ ਬਾਹਰ ਆ ਕੇ ਕਹੀ ਆ ਵੀ ਅਸੀਂ ਇਕੱਠੇ ਹੋ ਜਾਵਾਂਗੇ ਆਉਣ ਵਾਲੇ ਦਿਨਾਂ 'ਚ। ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਜੋ ਵਿਚਾਰਾਂ ਕੀਤੀਆਂ ਨੇ, ਹੁਣ ਅਸੀਂ ਵਾਪਸ ਜਾ ਕੇ ਆਪੋ ਆਪਣੀ ਮੀਟਿੰਗ ਕਰਾਂਗੇ ਔਰ ਉਸ ਮੀਟਿੰਗ ਦੇ ਵਿੱਚ ਫਿਰ ਅਸੀਂ ਨਤੀਜਾ ਕੱਢਾਂਗੇ ਵੀ ਅਸੀਂ ਹੁਣ ਕਿਵੇਂ ਇਕੱਠੇ ਹੋਣਾ। ਤਾਂ ਦੇਖੋ, ਸਿੱਧੀ ਸਾਫ਼ ਗੱਲ ਹੈ, ਇਹ ਚੰਗੀ ਗੱਲ ਹੋਈ ਆ। ਪੂਰਾ ਪੰਜਾਬ, ਪੂਰੇ ਪੰਜਾਬ ਦੇ ਮਜ਼ਦੂਰ ਕਿਸਾਨ ਇਹ ਚਾਹੁੰਦੇ ਨੇ ਵੀ ਇਹ ਇਕੱਠੇ ਹੋਣ। ਅੱਡੋ ਪਾਟੀ ਕੀ ਹੋ ਰਿਹਾ? ਦੋ ਗੱਲਾਂ ਵਾਪਰ ਰਹੀਆਂ, ਸਰਕਾਰ ਉੱਤੇ ਚੜ੍ਹੀ ਪਈ ਇਹਨਾਂ ਦੇ ਔਰ ਰੌਲਾ ਇਹ ਪੈ ਰਿਹਾ ਲੋਕਾਂ ਦੇ ਵਿੱਚ ਵੀ ਇਹ ਤਾਂ ਅੱਡੋ ਪਾਟੀ, ਅੱਡੋ ਪਾਟੀ, ਅੱਡੋ ਪਾਟੀ। ਔਰ ਫਿਰ ਜਿਹੜੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਸਰਕਾਰ ਜੋ ਜ਼ਬਰ ਕਰ ਰਹੀ ਹੈ, ਤਾਂ ਉਹਦੇ ਵਿੱਚੋਂ ਵੀ ਜਿਹੜੀ ਬੀਜੇਪੀ ਵਾਲੀ ਧਿਰ ਆ, ਉਹਦੇ ਨਾਲ ਜਿਹੜੇ ਲੋਕ ਜੁੜੇ ਨੇ, ਉਹਨਾਂ ਨੂੰ ਇਹ ਗੱਲ ਜਚਾਈ ਜਾ ਰਹੀ ਆ ਵੀ ਵੇਖੋ, ਅੱਗੇ ਕੋਈ ਪੰਜਾਬੀ ਆਪਣੀ ਤਾਕਤ ਨਾਲ ਦਿੱਲੀ ਨਹੀਂ ਸੀ ਪਹੁੰਚੇ, ਉਦੋਂ ਤਾਂ ਅਸੀਂ ਆਉਣ ਦਿੱਤੇ ਸੀ, ਹੁਣ ਟੱਪ ਕੇ ਵਿਖਾਉਣ, ਹੁਣ ਲੰਘ ਕੇ ਵਿਖਾਉਣ, ਹੁਣ ਪੰਜਾਬ ਨੂੰ ਪੰਜਾਬ 'ਚ ਹੀ ਬਿਠਾ ਰੱਖਿਆ ਸੀ, ਹੁਣ ਅਸੀਂ ਹਰਿਆਣੇ ਵੀ ਨਹੀਂ ਵੜਨ ਦਿੱਤਾ, ਅਸੀਂ ਦੱਬ ਕੇ ਰੱਖਤਾ, ਅਸੀਂ ਤੁੰਨ ਕੇ ਰੱਖਤਾ। ਇਹੋ ਜਿਹੀਆਂ ਗੱਲਾਂ ਕੁਝ ਲੋਕ ਜਿਹੜੇ ਨੇ ਉਹ ਕਰ ਰਹੇ ਆ, ਸਰਕਾਰ ਪੱਖੀ ਲੋਕ। ਤਾਂ ਇਸ ਕਰਕੇ ਇਹਨਾਂ ਦਾ ਇਕੱਠੇ ਹੋਣਾ ਜ਼ਰੂਰੀ ਸੀ। ਡੱਲੇਵਾਲ ਸਾਹਿਬ ਦੀ ਹਾਲਤ ਨਾਜ਼ੁਕ ਹੈ, ਉਹਦੇ ਮੱਦੇਨਜ਼ਰ ਵੀ ਔਰ ਪੂਰੀ ਕਿਸਾਨ ਲਹਿਰ ਦੀ ਖਾਤਰ, ਕਿਰਤੀ ਲੋਕਾਂ ਦੀ ਭਲਾਈ ਦੀ ਖਾਤਰ ਇਹਨਾਂ ਦਾ ਇਕੱਠੇ ਹੋਣਾ ਜ਼ਰੂਰੀ ਸੀ। ਜਿਹੜੇ ਅੱਜ ਇਹ ਇਕੱਠੇ ਹੋਏ ਨੇ, ਜੇ ਏਕਤਾ ਹੋ ਗਈ ਤਾਂ ਸਰਕਾਰ ਲਈ ਬਹੁਤ ਵੱਡੀ ਚੁਣੌਤੀ ਫਿਰ ਬਣਨਗੇ, ਜਿਵੇਂ ਪਹਿਲਾਂ ਬਣੇ ਨੇ। ਵੇਖੋ, ਸਰਕਾਰਾਂ ਤੇ ਹਕੂਮਤਾਂ ਪ੍ਰਦੀਪ ਇਹ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਖੰਡਾ ਦਿਓ, ਇਹ ਅੱਡੋ ਪਾਟੀ ਹੋ ਜਾਣ, ਇਹ ਨਿਖੜ ਪੁੱਖੜ ਜਾਣ। ਅੰਗਰੇਜ਼ਾਂ ਵੇਲੇ ਤੋਂ ਹੀ ਇਹ ਨੀਤੀ ਚੱਲਦੀ ਰਹੀ। ਅੰਗਰੇਜ਼ਾਂ ਵੇਲੇ ਇਹਦਾ ਨਾਂ ਸੀ ਅੰਗਰੇਜ਼ੀ 'ਚ ਡਿਵਾਈਡ ਐਂਡ ਰੂਲ ਓਵਰ, ਪਾੜੋ ਤੇ ਰਾਜ ਕਰੋ। ਤੇ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਆ, ਉਹ ਅੱਜ ਵੀ ਹਕੂਮਤਾਂ ਸਰਕਾਰਾਂ ਵਰਤਦੀਆਂ ਨੇ। ਔਰ ਇਹਨਾਂ ਨੇ ਤੈਅ ਕਰਨਾ ਹੁਣ ਵੀ ਇਹਨਾਂ ਨੇ ਉਸ ਨੀਤੀ ਦਾ ਸ਼ਿਕਾਰ ਬਣਨਾ ਕਿ ਇਕੱਠੇ ਹੋਣਾ। ਉਹਨਾਂ ਦੀ ਤਾਂ ਇਹ ਨੀਤੀ ਹੈ ਵੀ ਪਾੜੋ ਤੇ ਰਾਜ ਕਰੋ। ਪਰ ਅੱਜ ਜਿਹੜੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਤੇ ਸ਼ੰਭੂ ਖਨੌਰੀ ਬਾਰਡਰ ਵਾਲੀਆਂ ਜਥੇਬੰਦੀਆਂ ਨੇ, ਮੈਨੂੰ ਲੱਗਦਾ ਕਿ ਸਾਰੇ ਪੰਜਾਬ ਦੇ ਵਿੱਚ ਇਸ ਕੋਸ਼ਿਸ਼ ਦੀ ਸ਼ੋਭਾ ਹੋ ਰਹੀ ਆ। ਪਰ ਮੈਨੂੰ ਇੰਜ ਲੱਗਦਾ ਕਿ ਛੋਟੀਆਂ ਗੱਲਾਂ ਨੂੰ ਪਾਸੇ ਛੱਡ ਦੇਣਾ ਚਾਹੀਦਾ। ਹਾਂ, ਸਿਧਾਂਤਕ ਵਖਰੇਵੇਂ ਜਿਹੜੇ ਨੇ, ਵਿਚਾਰਧਾਰਕ ਵਖਰੇਵੇਂ ਨੇ, ਉਹਨਾਂ ਦੇ ਉੱਪਰ ਗੈਰ ਅਸੂਲੀ ਏਕਤਾ ਵੀ ਨਹੀਂ ਚੰਗੀ ਹੁੰਦੀ। ਸਿਰਫ ਇਕੱਠੇ ਹੋਣ ਲਈ ਇਕੱਠੇ ਹੋਣਾ ਤੇ ਕੱਲ ਨੂੰ ਫੇਰ ਨਿਖੜ ਪੁੱਖੜ ਜਾਣਾ, ਇਹ ਠੀਕ ਨਹੀਂਗਾ। ਇਕੱਠੇ ਹੋ ਕਿਉਂ ਨਹੀਂ ਰਹੇ ਸੀ? ਉਹਦੇ 'ਚ ਇਹ ਸੀਗਾ ਬਈ ਸੋਚ ਵਿਚਾਰਧਾਰਾ ਅਲੱਗ ਨੇ। ਇਧਰੋਂ ਐਸਕੇਐਮ ਇਹ ਕਹਿ ਰਿਹਾ ਵੀ ਅਸੀਂ ਤਾਂ ਬਹੁਤ ਯਤਨ ਕੀਤੇ ਇਕੱਠੇ ਹੋਈਏ। ਸੰਯੁਕਤ ਕਿਸਾਨ ਮੋਰਚਾ ਕਹਿੰਦਾ ਵੀ ਰਾਜੇਵਾਲ ਹੋਰੀ ਤੇ ਜਿੰਨੇ ਵੀ ਹੋਰ ਵੋਟਾਂ 'ਚ ਚਲੇ ਗਏ ਸੀ, ਉਹਨਾਂ ਸਾਰਿਆਂ ਨੂੰ ਵੀ ਅਸੀਂ ਗਲਤੀ ਮਨਾਈ, ਉਹਨਾਂ ਨੇ ਆਪਦੀ ਗਲਤੀ ਕਬੂਲੀ, ਮੰਨੀ ਤੇ ਅੱਗੇ ਤੋਂ ਸੁਧਾਰਨ ਦਾ ਵਾਅਦਾ ਕੀਤਾ ਔਰ ਉਹ ਇਕੱਠੇ ਹੋ ਗਏ। ਉਹ ਕਹਿੰਦੇ ਅਸੀਂ ਇਸੇ ਤਰ੍ਹਾਂ ਹੀ ਕਹਿ ਰਹੇ ਸੀ, ਜਿਹੜੀ ਪੰਧੇਰ ਹੋਰਾਂ ਦੀ ਜਥੇਬੰਦੀ ਆ, ਵੀ ਜਦੋਂ ਦਿੱਲੀ ਦੇ ਵਿੱਚ 26 ਜਨਵਰੀ ਨੂੰ ਜਿਹੜਾ ਰਿੰਗ ਰੋਡ ਦੇ ਉੱਪਰ ਟਰੈਕਟਰ ਮਾਰਚ ਦਾ ਐਲਾਨ ਸੀ, ਤਾਂ ਜੋ ਐਲਾਨ ਸੀ ਉਹਦੇ ਉਲਟ ਚੱਲ ਕੇ ਇਹ ਜਿਹੜੀਆਂ ਕੁਝ ਜਥੇਬੰਦੀਆਂ ਲਾਲ ਕਿਲੇ ਤੇ ਚਲੀਆਂ ਗਈਆਂ, ਆਪ ਦਾ ਵੱਖਰਾ ਹੀ ਐਕਸ਼ਨ ਕਰ ਦਿੱਤਾ ਜਿਹੜਾ ਕਿ ਅਨਾਉਂਸ ਨਹੀਂ ਸੀ, ਜਿਹੜਾ ਕਿ ਐਲਾਨ ਨਹੀਂ ਸੀ। ਤਾਂ ਉਹ ਕਹਿੰਦੇ ਐਸਕੇਐਮ ਵਾਲੇ, ਤੇ ਉਹਦੇ ਵਿੱਚੋਂ ਕਹਿੰਦੇ ਵੀ ਬਹੁਤ ਵੱਡਾ ਉਸ ਦਿਨ ਸਾਡਾ ਹਰਜਾ ਹੋਇਆ, ਸਾਡੇ ਤੇ ਗੋਦੀ ਮੀਡੀਆ ਨੇ ਵੀ ਰੱਜ ਕੇ ਤਵਾ ਲਾਇਆ ਵੀ ਇਹ ਤਾਂ ਐਸੇ ਲਈ ਆਏ ਨੇ, ਇਹਨਾਂ 'ਚ ਕੋਈ ਡਿਸਪਲਿਨ ਨਹੀਂਗਾ। ਉਹ ਕਹਿੰਦੇ ਅਸੀਂ ਇਹਨਾਂ ਚੀਜ਼ਾਂ ਦੀ ਪੜਚੋਲ ਕਰਨੀ ਚਾਹੁੰਦੇ ਹਾਂ ਵੀ ਕੌਣ ਡਿਸਪਲਿਨ 'ਚ, ਅਨੁਸ਼ਾਸਨ 'ਚ, ਤੈਅ ਕੀਤੇ ਅਨੁਸ਼ਾਸਨ 'ਚ ਚੱਲਦਾ, ਕੌਣ ਨਹੀਂ ਚੱਲਦਾ। ਪਰ ਉਹ ਕਹਿੰਦੇ ਕੁਝ ਜਥੇਬੰਦੀਆਂ ਨੇ ਜਿਹੜੀਆਂ ਇਹ ਪੜਚੋਲ ਨਹੀਂ ਕਰਨਾ ਚਾਹੁੰਦੀਆਂ। ਪਰ ਉਧਰੋਂ ਦੂਜੇ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਦੇਖੋ ਅਸੀਂ ਕੁਝ ਵੀ ਕਦੇ ਗਲਤ ਨਹੀਂ ਕੀਤਾ, ਅਸੀਂ ਅਨੁਸ਼ਾਸਨ 'ਚ ਚੱਲੇ ਹਾਂ ਤੇ ਅਸੀਂ ਜਿੱਥੇ ਵੀ ਕੋਈ ਫਰਕ ਸ਼ਰਕ ਰਿਹਾ ਉਹਨੂੰ ਮੰਨਣ ਤੋਂ ਕਦੇ ਇਨਕਾਰੀ ਵੀ ਨਹੀਂ ਹੋਏ। ਇਸ ਤਰ੍ਹਾਂ ਦੋਵੇਂ ਧਿਰਾਂ ਆਪੋ ਆਪਣੀ ਗੱਲ ਕਰਦੀਆਂ ਨੇ। ਪਰ ਖੈਰ, ਦੇਰ ਆਏ ਦਰੁਸਤ ਆਏ। ਸਾਰੇ ਆਗੂ ਮੇਰੇ ਨਾਲੋਂ ਸਿਆਣੇ ਨੇ, ਸਾਰੇ ਆਗੂ ਮੇਰੇ ਨਾਲੋਂ ਚੰਗੇ ਨੇ, ਮੇਰੇ ਨਾਲੋਂ ਉੱਚੇ ਨੇ। ਅਸੀਂ ਤਾਂ ਬਹੁਤ ਛੋਟੇ ਲੋਕ ਹਾਂ, ਅਸੀਂ ਇਹਨਾਂ ਲੜਨ ਵਾਲੇ ਮਹਾਨ ਲੋਕਾਂ ਦੀ ਰੀਸ ਕੀ ਕਰ ਸਕਦੇ ਹਾਂ? ਪਰ ਫਿਰ ਵੀ ਅਸੀਂ ਇੱਕ ਕਾਮਨਾ ਕਰ ਸਕਦੇ ਹਾਂ ਵੀ ਭਾਈ ਇਕੱਠੇ ਹੋ ਜਾਓ, ਹੱਥ ਜੁੜੇ ਨੇ, ਹਾਂ ਏਕਤਾ ਕਰੋ, ਟਿਕਾਊ ਤੇ ਸਿਧਾਂਤਕ ਕਰੋ, ਪ੍ਰੋਬਲਮਾਂ ਨੂੰ ਸੈੱਟ ਕਰੋ, ਪ੍ਰੋਬਲਮਾਂ ਨੂੰ ਸੈੱਟ ਕਰਕੇ ਫਿਰ ਏਕਤਾ ਕਰੋ। ਔਰ ਇਹ ਜਿਹੜੀ ਏਕਤਾ ਦੀ ਅੱਜ ਇਹਨਾਂ ਦੇ ਵਿੱਚ ਕੋਸ਼ਿਸ਼ ਹੋਈ ਆ, ਇਹ ਲਾਜ਼ਮੀ ਹਕੂਮਤਾਂ ਨੂੰ ਵਕਤ ਪਾਏਗੀ। ਜਿਹੜੀਆਂ ਚਾਂਬੜੇ ਫਿਰਦੇ ਸੀ, ਜਿਹੜੇ ਕਾਰਪੋਰੇਟ ਦੇ ਹੱਥੇ ਚੜ੍ਹ ਕੇ ਜਿਹੜੀਆਂ ਤਾਕਤਾਂ ਵੀ ਅਸੀਂ ਤਾਂ ਜੋ ਮਰਜ਼ੀ ਕਰਾਂਗੇ, ਹੁਣ ਇਹ ਤਾਂ ਖਿੰਡ ਪੁੰਡ ਗਏ, ਇਹ ਤਾਂ ਟੁੱਟ ਗਏ, ਇਹ ਤਾਂ ਪਾਟ ਗਏ। ਅੱਜ ਉਹ ਬੀਜੇਪੀ ਦਾ ਇੱਕ ਆਗੂ ਹੈ ਪੰਜਾਬ ਦਾ, ਹਰਜੀਤ ਗਰੇਵਾਲ, ਉਹ ਅੱਜ ਬੋਲੀ ਜਾਂਦਾ ਸੀ।
ਉਹ ਕਹਿ ਰਿਹਾ ਸੀ ਇਹ ਜਿਹੜਾ ਡੱਲੇਵਾਲ ਹੋਰਾਂ ਦੇ ਜਿਹੜੇ ਅੰਦੋਲਨ ਨੇ ਨਾ, ਕਹਿੰਦਾ ਇਹਨਾਂ ਦੇ ਪਿੱਛੇ ਵਿਦੇਸ਼ੀ ਤਾਕਤਾਂ ਨੇ। ਉਹ ਕਹਿੰਦਾ ਇਹ ਆਪ ਨਹੀਂ ਲੜ ਰਹੇ, ਵਿਦੇਸ਼ਾਂ ਚੋਂ ਫੰਡ ਆ ਰਹੇ ਨੇ, ਇਹਨਾਂ ਦੇ ਪਿੱਛੇ ਗਰਮ ਖਿਆਲੀ ਨੇ। ਔਰ ਕਹਿੰਦਾ ਡੱਲੇਵਾਲ ਹੋਰਾਂ ਨੂੰ ਵੀ ਵਰਤਿਆ ਜਾ ਰਿਹਾ। ਇੱਥੋਂ ਤੱਕ ਗੱਲਾਂ ਬੀਜੇਪੀ ਦੇ ਜਿਹੜੇ ਆਗੂ ਨੇ ਉਹ ਕਰ ਰਹੇ ਨੇ। ਔਰ ਪਿਛਲੇ ਦਿਨੀ ਇੱਕ ਐਮਪੀ ਜਿਹੜਾ ਹਰਿਆਣਾ ਦੇ ਵਿੱਚ ਬੀਜੇਪੀ ਦਾ, ਉਹਨੇ ਤਾਂ ਇੱਥੋਂ ਤੱਕ ਕਹਿਤਾ ਹਫਤਾ ਪਹਿਲਾਂ, ਉਹ ਕਹਿੰਦਾ ਵੀ ਇਹ ਜਿਹੜੇ ਨੇ ਫੰਡ ਇਕੱਠਾ ਕਰਨ ਲਈ ਅੰਦੋਲਨ ਕਰਦੇ ਨੇ ਔਰ ਇਹ ਬਿਲਕੁਲ ਗਲਤ ਬੰਦੇ ਨੇ ਔਰ ਇਹ ਇਹਨਾਂ ਦੀ ਮੰਗ ਜਿਹੜੀ ਕੋਈ ਵੀ ਜਾਇਜ਼ ਨਹੀਂ, ਇਹ ਕਿਸਾਨ ਹੈ ਹੀ ਨਹੀਂ। ਇਹਨਾਂ ਨੇ ਕਹਿੰਦਾ ਨਸ਼ਾ ਜਿਹੜਾ ਪਹਿਲਾਂ ਪੰਜਾਬ 'ਚ ਸੀ, ਪੰਜਾਬ ਤੋਂ ਹਰਿਆਣੇ 'ਚ ਕਹਿੰਦਾ ਇਹਨਾਂ ਕਿਸਾਨਾਂ ਨੇ ਸਾਡੇ ਹਰਿਆਣੇ 'ਚ ਨਸ਼ਾ ਫੈਲਾਤਾ, ਇਹੋ ਜਿਹੇ ਦੋਸ਼ ਉਹਨੇ ਲਾਏ ਨੇ। ਉਹਨਾਂ ਨੂੰ ਮੌਕਾ ਮਿਲ ਰਿਹਾ ਸੀ, ਪਰ ਜਦੋਂ ਇਹ ਇਕੱਠੇ ਹੋ ਗਏ, ਇਕੱਠੇ ਹੋ ਕੇ ਇੱਕ ਦਹਾੜ ਮਾਰਤੀ ਨਾ ਇਹਨਾਂ ਕਿਰਤੀ ਲੋਕਾਂ ਨੇ, ਕਿਸਾਨਾਂ ਮਜ਼ਦੂਰਾਂ ਨੇ, ਤਾਂ ਬੋਲਤੀਆਂ ਬੰਦ ਹੋ ਜਾਣੀਆਂ ਪ੍ਰਦੀਪ ਉਹਨਾਂ ਦੀਆਂ। ਇਹ ਉਹਨਾਂ ਦੀ ਜ਼ਬਾਨਾਂ ਉਦੋਂ ਤੱਕ ਚੱਲਦੀਆਂ ਜਦੋਂ ਤੱਕ ਇਹ ਸ਼ੇਰ ਇਕੱਲੇ ਇਕੱਲੇ ਨੇ। ਜਦੋਂ ਸ਼ੇਰ ਇਕੱਠੇ ਹੋ ਗਏ ਤੇ ਤੁਸੀਂ ਦੇਖਿਓ ਫਿਰ ਬਣਦਾ ਕੀ ਆ। ਸੋ ਅੱਜ ਦੀ ਜਿਹੜੀ ਮੀਟਿੰਗ ਆ ਉਹਨੇ ਚੰਗੇ ਨਤੀਜੇ ਕੱਢਣ ਦੀ ਇੱਕ ਸੰਕੇਤ ਦਿੱਤੇ ਨੇ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਬਣਦਾ।